ਚੜ੍ਹੀ ਵਿਸਾਖੀ ਵਾਢੇ ਬੈਠੇ, ਪੱਕੀ ਕਣਕ ਵਢੀਚਣ ਲੱਗੀ, ਤਿੱਖੀ ਧੁੱਪੇ ਭਰੀਆਂ ਬੱਝੀਆਂ, ਅੱਧੀ ਰਾਤ ਗਵੀਚਣ ਲੱਗੀ। ਕਹਿਣ ਖੁਦਾ ਦਾ ਹਿੱਸਾ ਘੱਲੋ, ਵਿੱਚ ਮਸੀਤਾਂ ਦੇ ਮਲਵਾਣੇ, ਅੱਲਾ ਦੇ ਘਰ ਘੱਲੋ ਦਾਣੇ, ਭਾਵੇਂ ਅੱਲਾ ਨੇ ਨਹੀਂ ਖਾਣੇ। ਤੇ ਦਾਣੇ ਜਾਂ ਫਿਰ ਪੈਸੇ ਘੱਲੋ। ਫਰਸ਼ ਪੁਰਾਣਾ ਪੁੱਟ ਮਸਜਿਦ ਦਾ, ਛੇਤੀ ਕਰੀਏ ਨਵਾਂ ਲਵਾਈਏ। ਕੰਧਾਂ ਨਾਲ ਵੀ ਸੰਗੇ ਮਰਮਰ ਜਾਂ ਚੀਨੀ ਦੀਆਂ ਟਾਈਲਾਂ ਲਾਈਏ। ਬੰਦੇ ਪਏ ਕੁੱਲੇ ਨੂੰ ਤਰਸਣ, ਰੱਬ ਪਿਆ ਮਹਿਲੀਂ ਮੌਜਾਂ ਮਾਣੇ, ਅੱਲਾ ਦੇ ਘਰ ਘੱਲੋ ਦਾਣੇ। ਜੁਮਾ ਪੜ੍ਹਨ ਸਾਂ ਗਿਆ ਮਸੀਤੇ, ਵਾਜ਼ ਹੋਈ ਮੁੱਲਾਂ ਫਰਮਾਇਆ, ਸਾਫੇ ਦੀ ਇੱਕ ਝੋਲੀ ਲੈ ਕੇ ਚੰਦੇ ਦੇ ਲਈ ਬੰਦਾ ਆਇਆ। ਖਾਲੀ ਖੀਸੇ ਲੱਗਾ ਸਾਬਰ, ਰੱਬ ਦੇ ਘਰ ਨਹੀਂ ਆਇਆ ਥਾਣੇ, ਅੱਲਾ ਦੇ ਘਰ ਘੱਲੋ ਦਾਣੇ, ਭਾਵੇਂ ਅੱਲਾ ਨੇ ਨਹੀਂ।